ਬਾਬਿਓ ਸਰੋਂ ਦੇਖੋ ਕੇਰਾਂ ਐਨ ਸਾਫ ਸਾਫ ਆ, ਸੁੱਕੀ ਹੋਈ ਆ ਜਮਾ। ਤੇ ਬਾਪੂ ਹਾਕਾ ਮਾਰਨ ਲੱਗ ਗਿਆ, ਕੀ ਹੋ ਗਿਆ ਬਾਪੂ? ਹਾਂਜੀ ਬਾਬਿਓ, ਸਵਾਗਤ ਹੈ ਤੁਹਾਡਾ Happy tv channel ਤੇ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਬਾਬਿਓ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਵਾਢੀ ਦਾ ਕੰਮ ਆ ਉਹ ਸ਼ੁਰੂ ਹੋ ਗਿਆ ਤੇ ਜਿਹੜੇ ਪਹਿਲਾਂ ਨਿੱਕੇ ਮੋਟੇ ਕੰਮ ਜਿਹਨੇ ਨਿਬੇੜ ਲਈਏ। ਅੱਜ ਆਪਾਂ ਕੱਢਣੀ ਆ ਸਰੋਂ ਤੇ ਮੈਂ ਤੇ ਡੈਡੀ ਪਹੁੰਚ ਗਏ ਮੋਟਰ ਤੇ, ਤੇ ਮਗਰ ਹੜੰਬਾ ਵੀ ਆ ਰਿਹਾ, ਠੀਕ ਹੈ ਜੀ। ਤੇ ਉਹਦੇ ਨਾਲ ਹੀ ਲੇਬਰ ਆ ਗਈ ਤੇ ਸਰੋਂ ਦਾ ਜਿਹੜਾ ਕੰਮ ਆ ਅੱਜ ਆਪਾਂ ਨੇ ਨਿਬੇੜ ਦੇਣਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਫਿਰ ਮੱਕੀ ਮੁੱਕੀ ਨੂੰ ਪਾਣੀ ਲਾਵਾਂਗੇ ਆਪਾਂ, ਕਿਉਂਕਿ ਮੱਕੀ ਆਪਣੀ ਪਾਣੀ ਮੰਗੀ ਜਾਂਦੀ ਆ। ਹੁਣ ਯੂਰੀਆ ਆਪਾਂ ਨੇ ਪਾਤਾ ਇਹਦੇ ਵਿੱਚ, ਦੂਜਾ ਦੂਜੀ ਕਿਸ਼ਤ ਆਪਾਂ ਯੂਰੀਆ ਦੀ ਪਾਤੀ ਮੱਕੀ 'ਚ, ਬਸ ਦੋ ਹੀ ਯੂਰੀਆ ਲਾਉਂਦੇ ਹੁੰਦੇ ਆਪਾਂ ਤੇ ਬਾਕੀ ਸਪਰੇਅ ਹੀ ਕਰਾਂਗੇ, ਠੀਕ ਹੈ ਜੀ। ਤੇ ਆਜੋ ਫਿਰ ਕਰਾਂ ਬੱਟਾਂ ਬੁੱਟਾਂ ਵੱਢੀਏ, ਕਰੀਏ ਤਿਆਰੀਆਂ। ਮੱਕੀ ਚੈੱਕ ਕਰੋ, ਬਾਇਰ ਦੀ ਬਾਨਵੇਂ ਜ਼ੀਰੋ ਅੱਠ। ਹੁਣ ਪਾਣੀ ਐਨ ਪੂਰਾ ਮੰਗਦੀ ਆ ਇਹ, ਪੂਰਾ ਐਨ ਚੜਾ ਕੇ ਪਾਣੀ ਲਾਉਣਾ ਇਹਨੂੰ, ਫੇਰ ਦੇਖਿਓ ਟਾਂਡਾ ਤੁਸੀਂ। ਹਾਂ ਦੇਖੋ ਕਰਾਂ, ਉਹ ਫਿਰਦਾ ਡੈਡੀ ਬਾਈ ਆਪਣਾ ਨੱਕੇ ਮਾਰਦਾ ਤੇ ਨੱਕੇ ਮਾਰਿਆ ਆਊਗਾ ਤੇ ਫੇਰ ਸਰੋਂ ਕੱਢਾਂਗੇ ਆਪਾਂ। ਤੇ ਸਰੋਂ ਕੱਢ ਕੇ ਲਾਈਟ ਚੱਲ ਪੈਣੀ ਆ ਫਿਰ ਸ਼ਾਮ ਜੇ ਨੂੰ, ਤੇ ਫਿਰ ਆਪਾਂ ਕਰਾਂਗੇ ਮੱਕੀ ਦੀ ਸਿੰਚਾਈ। ਅੱਜ ਹਵਾ ਹੀ ਬਹੁਤ ਚੱਲੀ ਜਾਂਦੀ ਆ ਬਾਈ। ਘੁੱਟ ਪੀ ਲਈਏ ਉਹਨੇ ਆਪਾਂ, ਕਿਉਂਕਿ ਚਾਹ ਬਿਨਾਂ ਕਾਹੇ ਜੋਗੇ ਨਹੀਂ। ਚਾਹ ਦੀ ਘੁੱਟ ਪੀ ਕੇ ਕਾਇਮ ਸਾਮ ਹੋ ਜਾਈਏ ਤੇ ਲਾ ਲਈਏ ਐਨਕਾਂ ਤੇ ਬੰਨ ਕੇ ਮੂੰਹ ਤੇ ਲੈਵਲ ਦੀ ਗੱਲਬਾਤ ਕਰ ਦਾਂਗੇ। ਤੇ ਕਣਕਾਂ ਵੀ ਹੱਕਾਂ ਮਾਰੀ ਜਾਂਦੀਆਂ ਨੇ ਹੁਣ ਐਨ ਜਮਾ ਖੜਕ ਗਈਆਂ, ਹਵਾ ਨੇ ਖੜਕਾਤੀਆਂ ਜਮਾ। ਤਿਆਰ ਦੀਆਂ ਕੜੀਆਂ ਹੋ ਗਈਆਂ ਖਤਮ ਤੇ ਪਹੁੰਚ ਚੁੱਕਿਆ ਕਹਿੰਦੇ ਲੱਖਾ ਜੱਸਾ ਬਾਈ ਦੀ ਜੋੜੀ ਆ ਚੁੱਕੇ ਨੇ ਹੜੰਬਾ ਲੈ ਕੇ ਤੇ ਐਨ ਉਤਰਾ ਲੈਵਲ ਦੀ ਗੱਲਬਾਤ ਕਰਤੀ ਤੇ ਇਹਨਾਂ ਨੂੰ ਘੁੱਟ ਘੁੱਟ ਪਿਲਾ ਕੇ ਚਾਹ ਤੇ ਫੇਰ ਚੱਲਦੇ ਆਂ ਆਪਾਂ ਸਰੋਂ ਵਾਲੇ ਕਿਆਰੇ 'ਚ। ਜੱਸਿਆ ਗਲਾਸ ਚੱਕ ਲਾ ਉਤਰ ਕੇ ਟਰੈਕਟਰ ਤੋਂ, ਗਲਾਸ ਚੱਕ ਲਾ ਉਤਰ ਕੇ ਟਰੈਕਟਰ ਤੋਂ, ਗਲਾਸ ਚੱਕ ਲਾ ਚਾਹ ਵਾਲਾ ਆ ਜਾ ਕਰਾਂ। ਤੇ ਉਹ ਆ ਗਏ ਆਪਣੇ ਬਾਈ ਹੁਣੀ, ਲੰਬੜਦਾਰ ਹੁਣੀ, ਤੇ ਐਨ ਦੇਖਿਓ ਤੁਸੀਂ ਮਿੰਟ ਅੱਧਾ ਘੰਟਾ ਹੀ ਲਾਵਾਂਗੇ। ਜੀ ਲੈ ਕੇ ਬਾਬੇ ਦਾ ਨਾਮ ਬਾੜਤਾ ਖੱਤਾ ਖੇਤ 'ਚ ਹੜੰਬਾ ਆਪਾਂ ਨੇ ਜੀ, ਲੈ ਕੇ ਬਾਬੇ ਨਾਨਕ ਦਾ ਨਾਮ ਬਾੜਤਾ ਖੇਤ 'ਚ ਹੜੰਬਾ ਜੱਸੇ ਵਾਲਾ। ਤੇ ਆ ਫਿਰਦੀ ਆਪਣੀ ਲੇਬਰ, ਤਿੰਨ ਕੁ ਬੈਗੇ ਥਾਂ ਆਪਾਂ ਹੁਣ ਭੜਕਾ ਦਾਂਗੇ ਇਹਨੂੰ। ਹਾਂ ਤੇ ਉਦੋਂ ਬਾਅਦ ਮੱਕੀ ਨੂੰ ਲਾਵਾਂਗੇ ਪਾਣੀ। ਸਰੋਂ ਇਹ ਪੈਨੀਅਰ ਦੀ ਬੀਜੀ ਹੋਈ ਆ ਬਾਬੇ ਆਪਣੇ, ਚੁਤਾਲੀ ਐਸ ਪੰਤਾਲੀ ਕਿਹੜੀ ਆ ਉਹ, ਪੰਤਾਲੀ ਐਸ ਛਿਆਲੀ ਪੈਨੀਅਰ ਦੀ, ਇਹੀ ਬੀਜਦੇ ਆਪਾਂ ਹਰ ਵਾਰ। ਲਓ ਜੀ ਪੱਲੜ ਪੱਲੜ ਵਸਾ ਕੇ ਐਨ ਜਮਾ ਤਿਆਰੀਆਂ ਨੇ ਤੇ ਜੱਸਾ ਬਾਈ ਕਹਿੰਦਾ ਬੱਸ ਕਰਾਂ, ਕਹਿੰਦਾ ਵਸਾ ਪੱਲੀ ਭੜਕਾ ਦਾਂਗੇ, ਕਹਿੰਦਾ ਲੈ ਜੱਸੇ ਬਾਈ ਪੱਲੀ ਫੜੀ, ਬਸ ਆਹੀ ਪੱਲੀ ਸੀਗੀ, ਕੰਮ ਆਪਣਾ ਹੁਣ ਓਕੇ ਹੋ ਜੂਗਾ।
ਫੱਟੇ ਚੱਕ ਦਾਂਗੇ।
ਲਓ ਜੀ ਬਾਬਿਓ ਚਲਾਤਾ ਹੜੰਬਾ ਲੈ ਗਏ ਬਾਬੇ ਨਾਨਕ ਦਾ ਨਾਂ। ਐ ਚੱਲਦਾ ਲਾਣੇਦਾਰ ਉੱਤੇ, ਐ ਦਬਦਾ ਨਹੀਂ ਝੋਟਾ ਕਿਸੇ ਕੰਮ। ਕਿੱਥੇ ਆ ਜੱਸਾ? ਉਹ ਜੱਸੇ ਚੱਕਰ ਘਟਾ ਦੇ ਬਾਈ, ਮੈਂ ਤਾਂ ਇਹਦਾ ਕਣਕ ਵਾਲਾ ਹੀ ਕੰਮ ਕਰਿਆ ਪਿਆ।
ਜੀ ਬਾਬਿਓ, ਸਰੋਂ ਦੇਖੋ ਕੇਰਾਂ ਐਨ ਸਾਫ ਸਾਫ ਆ, ਸੁੱਕੀ ਹੋਈ ਆ ਜਮਾ। ਤੇ ਬਾਪੂ ਹਾਕਾ ਮਾਰਨ ਲੱਗ ਗਿਆ, ਕੀ ਹੋ ਗਿਆ ਬਾਪੂ? ਜੀ ਬਾਬਿਓ, ਆਪਣੀ ਡਿਊਟੀ ਭਰਿਆਂ ਤੇ ਲੱਗੀ ਹੋਈ ਆ, ਭਰੇ ਚੱਕ ਕੇ ਲਿਜਾ ਕੇ ਉੱਤੇ ਸੱਟ ਦਿੰਦੇ ਆ। ਡੈਡੀ ਹੁਣੀ ਲਾਉਂਦੇ ਨੇ ਰੁੱਗ ਤੇ ਨਾਲ ਇੱਕ ਲੱਗਿਆ ਹੋਇਆ ਲੰਬੜਦਾਰ। ਠੀਕ ਹੈ ਜੀ, ਬਸ ਆਪਣੀ ਡਿਊਟੀ ਇਹੀ ਆ, ਇੱਥੋਂ ਥੱਪਾ ਚੱਕਣਾ ਆਪਦੇ ਆਪ ਤੇ ਉੱਥੇ ਜਾ ਕੇ ਸਿੱਟ ਦੇਣਾ। ਤੇ ਸਰੋਂ ਬਾਬੇ ਆਪਣਾ ਪੂਰਾ ਵਧੀਆ ਝਾੜ ਲੱਗਦਾ ਦੇਖਣ ਨੂੰ, ਤੇ ਤੁਹਾਨੂੰ ਵੀ ਦਿਖਾਉਂਦੇ ਆ ਚੱਲ ਕੇ ਆਪਾਂ। ਠੀਕ ਹੈ ਜੀ, ਤੇ ਬਾਕੀ ਹੜੰਬੇ ਦੇ ਚੱਕਰ ਵੀ ਠੀਕ ਜੀ ਰੱਖੇ ਹੋਏ ਨੇ, ਬਾਹਲੇ ਨਹੀਂ ਵਧਾਏ ਹੋਏ, ਕਿਉਂਕਿ ਜੇ ਚੱਕਰ ਵੱਧ ਵਧਾਵਾਂਗੇ ਤਾਂ ਦਾਣੇ ਵਿੱਚ ਮਰੂਗਾ। ਠੀਕ ਹੈ ਜੀ, ਚੱਕਰ ਘੱਟ ਹੀ ਚਾਹੀਦੇ ਨੇ ਹੜੰਬੇ ਦੇ। ਬਾਬਿਓ ਸਰੋਂ ਚੈੱਕ ਕਰੋ, ਪੰਤਾਲੀ ਐਸ ਛਿਆਲੀ ਪੈਨੀਅਰ ਦੀ ਆ, ਪੂਰਾ ਵਧੀਆ ਝਾੜ ਆ ਬਾਬਿਓ, ਬੈੱਡਾਂ ਤੇ ਬੀਜੀ ਹੋਈ ਸੀ ਆਪਣੀ ਇਹ। ਇੱਧਰ ਜੱਸਾ ਬਾਈ ਖੜਾ, ਅੱਠ ਸੌ ਪਚਵੰਜਾ ਲਾਇਆ ਹੋਇਆ, ਅੱਠ ਸੌ ਪਚਵੰਜਾ। ਬਸ ਆਹੀ ਜਗ੍ਹਾ ਰਹਿ ਗਈ ਆਪਣੀ। ਆਪਣੀ ਡਿਊਟੀ ਲੱਗ ਗਈ, ਘਰੋਂ ਟਰੈਕਟਰ ਲੈ ਕੇ ਆਉਣਾ ਆਪਾਂ ਨੇ ਜਾਂ ਗੱਡੀ ਲੈ ਕੇ ਆਉਣੀ ਆ। ਜੇ ਡੈਡੀ ਕਹਿੰਦਾ ਟਰੈਕਟਰ ਲਿਆਵੇਂ, ਉਹ ਖੱਤੇ ਦੇ ਵਿੱਚ ਹੀ ਵੜ ਜੂ, ਜੇ ਲਿਆਂਦੀ ਗੱਡੀ ਫਿਰ ਬਾਹਰ ਪਹੀ ਤੇ ਲੱਦਣੀ ਪਊ ਸਰੋਂ। ਟਰੈਕਟਰ ਹੀ ਲੈ ਕੇ ਆਵਾਂਗੇ, ਕਿਸੇ ਲੋਟ ਮਰਜ਼ੀ ਲੈ ਕੇ ਆਈਏ, ਕਿਉਂਕਿ ਵਿੱਚ ਲਿਆ ਕੇ ਲਵੇ ਕਰਕੇ ਜਮਾਂ ਲੱਦਾਂਗੇ ਸਰੋਂ, ਉਹ ਤਾਂ ਟਾਈਮ ਬਹੁਤ ਲੱਗੂ। ਪਰ ਢਾਹ ਕੇ ਜਾ ਲੈ ਦੱਸ। ਪਿਓ ਟਰੈਕਟਰ ਮੈਂ ਲੈ ਆਇਆ ਘਰੋਂ, ਤੇ ਉਧਰ ਆ ਬਾਈ ਜੀ ਹੁਣੀ ਵੀ ਆ ਗਏ ਸੀ ਸਕੂਲੋਂ, ਤੇ ਕਹਿੰਦੇ ਅਸੀਂ ਵੀ ਨਾਲ ਜਾਣਾ, ਕੱਲ ਨੂੰ ਸਾਨੂੰ ਛੁੱਟੀ ਆ, ਤੇ ਕਹਿੰਦੇ ਸਾਨੂੰ ਨਾਲ ਜ਼ਰੂਰ ਲੈ ਕੇ ਚੱਲ।
ਮਸ਼ੀਨ ਕਿੱਥੇ ਆਊ ਜੀ?
ਤੇ ਮੈਂ ਕਿਹਾ ਬਾਈ ਜੀ ਚਲੋ ਫਿਰ, ਅਸੀਂ ਕਿੱਥੇ ਮਨਾ ਕਰ ਸਕਦੇ ਹਾਂ ਤੁਹਾਨੂੰ। ਆ ਦੇਖ ਮੇਰਾ ਸਾਲਾ ਕੀ ਕਰਦਾ। ਉਧਰ ਜੱਸਾ ਬਾਈ ਵੀ ਸਰੋਂ ਕੱਢ ਕੇ ਆ ਰਿਹਾ। ਓਏ ਆ ਗਿਆ, ਓਏ ਆ ਗਿਆ ਸਰੋਂ ਕੱਢ ਕੇ। ਆ ਦੇਣਾ ਜਿਹਨੂੰ ਵੀ ਖਿੱਚ ਰਹਿੰਦੀ ਆ ਪੂਰੀ ਬਾਈ ਨੂੰ। ਆ ਜਾ ਆ ਜਾ, ਇੱਥੇ ਰਾਹ ਦਊਂ, ਆ ਜਾ, ਘਬਰਾ ਨਾ, ਘਾਬਰਨਾ, ਐਵੇਂ ਡਰੀ ਜਾਂਦਾ। ਕਿ ਅਸੀਂ ਖੇਤ 'ਚ ਤੇ ਡੈਡੀ ਕਰਨ ਲੱਗਿਆ ਹੋਇਆ ਠੀਕ ਕਰਨ ਸਰੋਂ ਨੂੰ, ਵੀ ਜਿਹੜਾ ਵਿੱਚ ਫੂਸ ਪੱਤਾ ਜਿਆਦਾ ਕੱਢਦੀ ਅੱਜ ਆਪਾਂ। ਠੀਕ ਆ, ਤੇ ਥੈਲੇ ਲਿਆਂਦੇ ਭਰ ਕੇ ਲੈ ਜਾਂਗੇ ਨਾਲ, ਮਹਾਦੇਵ ਹੁਣੀ ਵੀ ਆਏ ਨੇ। ਲਓ ਜੀ, ਸਰੋਂ ਵੀ ਲਾਤੀ ਸਜਲੀ ਨਾਲ, ਮਹਾਦੇਵ ਪਾਣੀ ਦਾ ਗਲਾਸ ਭਰੀ ਖੜਾ। ਲਓ ਜੀ, ਮੈਂ ਤੇ ਮਹਾਦੇਵ ਭਰਨ ਲੱਗੇ ਥੈਲੇ।
ਪੰਜ ਮਿੰਟਾਂ ਜੀ ਭਰਤੇ ਪੰਜ।
ਵਾਹ ਜੀ ਵਾਹ। ਪਿਓ ਸਰੋਂ ਦਾ ਆਪਣਾ ਕੰਮ ਹੋ ਗਿਆ ਖਤਮ, ਤੇ ਹੁਣ ਸਮਾਨ ਦੱਪੂ ਸਾਂਭਣ ਲੱਗੇ ਹੋਏ ਆ। ਪੱਲੜ ਪੁੱਲੜ ਇਕੱਠੇ ਕਰਕੇ ਤਹਿ ਮਾਰ ਕੇ ਰੇੜੇ 'ਚ ਰੱਖ ਲਏ, ਸਰੋਂ ਥੈਲਿਆਂ 'ਚ ਗੱਟਿਆਂ 'ਚ ਪਾ ਕੇ ਉਹ ਜਮ੍ਹਾਂ ਕਰਤੀ ਰੇੜਿਆਂ ਤੇ, ਤੇ ਰੇੜਾ ਆਪਾਂ ਨੇ ਐਨ ਜਮ੍ਹਾਂ ਓਕੇ ਕਰ ਲਿਆ। ਤੇ ਹੁਣ ਚੱਲਦੇ ਆ ਘਰ ਨੂੰ। ਇੱਧਰ ਮਹਾਦੇਵ ਲੱਗਿਆ ਹੋਇਆ ਘੋਲਣ ਤਰਪਾਲ ਨਾਲ। ਠੀਕ ਹੈ ਜੀ, ਮਹਾਦੇਵ ਨੇ ਰੱਖ ਹੀ ਦਿੱਤੀ ਤਰਪਾਲ, ਪਰ ਔਖਾ ਤਾਂ ਬਹੁਤ ਹੋਇਆ, ਪਰ ਕਹਿੰਦਾ ਨਾ ਰੱਖੂੰ ਤਾਂ ਰੱਖੂੰਗਾ, ਤੇ ਰੱਖਤੀ। ਤੇ ਆਪਾਂ ਸਰੋਂ ਵੀ ਜਿਹੜੀ ਗੱਟਿਆਂ 'ਚ ਪਾ ਕੇ ਰੇੜਾ ਐਨ ਜਮਾਂ ਲੱਦ ਲਿਆ, ਡੱਕ ਲਿਆ, ਤੇ ਆਹ ਸਜਲੀ ਵੀ ਰੱਖ ਲਈ ਬਾਈ ਜੀ।
ਹਰ ਚੱਲ ਪਰੇ ਹੋ ਟਰੈਕਟਰ ਪਰ
ਤੇ ਹੁਣ ਉਧਰ ਹੈਰੀ ਹੁਣੀ ਕਹਿੰਦੇ ਨੇ ਮੈਂ ਟਰੈਕਟਰ ਚਲਾਊ, ਮਹਾਦੇਵ ਕਹਿੰਦਾ ਮੈਂ ਚਲਾਊ। ਠੀਕ ਆ ਠੀਕ ਆ ਮਹਾਦੇਵ, ਤੂੰ ਹੈਰੀ ਤੂੰ ਚਲਾਈ।
ਉਹ ਅੱਜ ਵਾਲੀ ਵੀਡੀਓ ਨੂੰ ਆਪਾਂ ਇੱਥੇ ਹੀ ਬੰਦ ਕਰ ਦਿਆਂਗੇ, ਠੀਕ ਹੈ ਜੀ। ਇਹ ਆਪਣੀ ਜਿਹੜੀ ਸਰੋਂ ਸੀ, ਇਹ ਪੈਨੀਅਰ ਦੀ ਬੀਜੀ ਹੋਈ ਸੀ ਐਸ ਪੰਤਾਲੀ ਐਸ ਛਿਆਲੀ, ਬਹੁਤ ਵਧੀਆ ਝਾੜ ਰਿਹਾ ਬਾਬਿਓ, ਬਸ ਸਰੇ ਹੀ ਲਾਤਾ ਕੰਮ, ਠੀਕ ਹੈ ਜੀ। ਸਰੋਂ ਹਮੇਸ਼ਾ ਹੀ ਆਪਣੀ ਦੋ ਤਿੰਨ ਵਾਰ ਆਪਣੇ ਬੀਜੀ ਆ, ਦੋਨੇ ਤਿੰਨੇ ਵਾਰ ਫੁੱਲ ਝਾੜ ਰਿਹਾਗਾ। ਇਹਦੀ ਆਪਣੇ ਕੋਲ ਵੀਡੀਓ ਵੀ ਪਾਈ ਹੋਈ ਆ ਫੇਸਬੁੱਕ ਤੇ, ਦੇਖ ਵੀ ਸਕਦੇ ਹੋ ਤੁਸੀਂ ਜਦੋਂ ਆਪਾਂ ਨੇ ਬੀਜੀ ਸੀ। ਤੇ ਅੱਜ ਵਾਲੀ ਵੀਡੀਓ ਨੂੰ ਬਾਬੇ ਇੱਥੇ ਹੀ ਬੰਦ ਕਰਦੇ ਆਂ, ਪਰ ਵੀਰ ਬਣ ਕੇ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਕਮੈਂਟ ਕਰ ਦਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ। ਜੇ ਤਾਂ ਤੁਸੀਂ ਦੇਖਦੇ ਹੋ YouTube ਤੇ, ਫਿਰ ਤਾਂ YouTube channel ਨੂੰ ਕਰ ਦਿਓ ਸਬਸਕ੍ਰਾਈਬ, ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਵੀ ਸਾਡੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਾਨੂੰ ਮਿਲ ਜੇ। ਜੇ ਤੁਸੀਂ ਕਰਦੇ ਹੋ ਫਿਰ ਦੇਖਦੇ ਹੋ ਫੇਸਬੁੱਕ ਪੇਜ ਤੇ, ਫਿਰ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ, ਠੀਕ ਹੈ ਜੀ। ਤੇ ਚੱਲੀਏ ਹੈਰੀ ਫਿਰ। ਸੋ ਵੱਧ ਤੋਂ ਵੱਧ ਵੀਰ ਬਣ ਕੇ ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ। ਸੋ ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।